ਹੁਣ ਮੈਂ ਤੁਹਾਨੂੰ ਦੱਸੂਗਾ ਵੀ ਉੱਥੇ ਸ਼ੈਲਰ ਦੇ ਉੱਥੇ ਗੇਟ ਦੇ ਮੂਹਰੇ ਲੜਾਈ, ਉੱਥੇ ਹਾਲਾਂਕਿ ਇਹਨਾਂ ਦੇ ਕੈਮਰੇ ਲੱਗੇ ਹੋਏ ਸੀਗੇ ਚਾਰ ਪੰਜ। ਇਹ ਕਹਿੰਦੇ ਜੀ ਸਾਡੇ ਕੈਮਰੇ ਤਾਂ ਖਰਾਬ ਸੀਗੇ, ਕਿਉਂਕਿ ਸਾਰਾ ਪਲਾਂਟ ਕੀਤਾ ਹੋਇਆ ਸੀਗਾ। ਪੁਲਿਸ ਨੂੰ ਵੀ ਇਹਨਾਂ ਨੇ ਆਪਣੀ ਫੋਟੋ, ਕੋਈ CCTV ਵਗੈਰਾ ਨਹੀਂ ਦਿੱਤੀ ਹੈਗੀ, ਜਾਂ ਦਿੱਤੀ ਆ ਨਹੀਂ, ਸਾਨੂੰ ਤਾਂ ਕਿਹੜਾ ਕੁਝ ਦਿਖਾਉਣਾ, ਬਟ ਪਤਾ ਨਹੀਂ ਹੈਗਾ। ਬਟ ਮੈਂ ਤਾਂ ਤੈਨੂੰ ਇਹ ਕਹੂੰਗਾ ਵੀ ਪੁਲਿਸ ਨੇ ਸਾਨੂੰ ਕੁਝ ਵੀ ਨਹੀਂ ਕਿਹਾ ਹੈਗਾ। ਮੈਨੂੰ ਲੱਗਦਾ ਕਿ ਹਾਲਾਂਕਿ ਉਹਨਾਂ ਨੂੰ ਪਤਾ ਸੀਗਾ ਸਾਰੀ ਗੱਲ ਦਾ ਵੀ ਹੋਈ ਹੋਈ ਆ, ਇਹ ਸ਼ਾਇਦ ਮੰਨ ਗਏ ਹੋਣਗੇ, ਪਰ ਕੋਈ ਕਾਰਵਾਈ ਨਹੀਂ ਹੋਈ, ਕਿਉਂਕਿ ਰਾਜੇਵਾਲ ਲੀਡਰ ਆ। ਫਿਰ ਇਹਦਾ ਮੁੰਡਾ SSP ਦੇ ਖੰਨੇ 200-200 ਬੰਦਾ ਕਿਸਾਨੀ ਅੰਦੋਲਨ ਵਾਲਾ ਜਿਹੜਾ ਇਹਨਾਂ ਦੀ ਜਥੇਬੰਦੀ ਦੇ ਉਹਨਾਂ ਨੂੰ ਕਹਿ ਕੇ ਲੈ ਜਾਂਦੇ ਨੇ ਵੀ ਇੱਕ ਲੈਟਰ ਜਿਹੀ ਦੇ ਕੇ ਆਉਣੀ ਆ ਅਸੀਂ SSP ਦੇ ਨਾਲ ਚੱਲੋ। ਉਹ 200 ਬੰਦਾ ਜਦੋਂ ਜਾਂਦਾ, ਹੁਣ SSP ਤੇ ਪ੍ਰੈਸ਼ਰ ਪੈ ਜਾਂਦਾ ਵੀ ਥਾਣੇ ਨੂੰ ਬਚਾਵਾਂ, 150-200 ਬੰਦਾ ਲੈ ਕੇ ਕਿਸਾਨੀ ਲੀਡਰ ਪਹੁੰਚ ਗਿਆ। ਐਦਾਂ ਫਿਰ ਇਹ ਦਬਾਅ ਪਾਉਂਦੇ ਨੇ ਇਹ ਅਫਸਰਾਂ ਤੇ ਵੀ ਅਸੀਂ ਦੱਸ ਕੇ ਆਉਂਦੇ ਨੇ ਵੀ ਅਸੀਂ ਤਾਂ ਖਾਸੇ ਬੜੇ ਰਈਸ ਬੰਦੇ ਆ, ਸਾਨੂੰ ਨਾ ਹੱਥ ਲਾਈਂ। ਸੋ ਕਿਸੇ ਨੇ ਜੀ ਕਾਰਵਾਈ ਨਹੀਂ ਕੀਤੀ। ਕਈ SSP ਬਦਲ ਗਏ, ਕਿਉਂਕਿ ਉਹ ਸਮਾਂ ਸੀਗਾ ਸਰਕਾਰ ਨਵੀਂ ਬਣੀ ਦਾ। ਭਗਵੰਤ ਮਾਨ ਵੀ ਬਣਿਆ ਸੀ, ਉਧਰੋਂ ਇੱਧਰ ਰੌਲਾ ਪੈ ਗਿਆ, ਉਧਰੋਂ ਭਗਵੰਤ ਮਾਨ ਬਣ ਗਿਆ ਤੇ ਇੱਧਰਲੇ ਪਾਸੇ ਰਾਜੇਵਾਲ ਨੇ ਜੀ ਮੁੰਡੇ ਨੇ ਇੱਧਰ ਤੰਗ ਕੀਤਾ ਤੇ ਕਈ ਮਾਰਨ ਦੀਆਂ ਕੋਸ਼ਿਸ਼ਾਂ ਕੀਤੀਆਂ। ਹੁਣ ਮੈਂ ਤੁਹਾਨੂੰ ਦੱਸੂ ਵੀ ਇਹ ਲੜਾਈ ਹੋਈ ਕਿਉਂ ਆ। ਇਹ ਲੜਾਈ ਹੋਈ ਆ, ਉੱਥੇ ਜ਼ਮੀਨ ਆ, ਮੇਰੇ ਤਾਏ ਦੇ ਮੁੰਡੇ ਨੇ ਪੰਜ ਕਨਾਲਾਂ, ਛੇ ਕਨਾਲਾਂ ਇਹਨੂੰ ਜ਼ਮੀਨ ਦੀ ਆ, ਛੇ ਕਨਾਲਾਂ ਵੇਚਤੀ ਆ। ਉਹ ਜ਼ਮੀਨ ਆ ਇੱਕ ਤਾਂ ਸ਼ੈਲਰ ਦੇ ਇੱਧਰਲੇ ਪਾਸੇ ਜਿੱਥੇ ਤੁਹਾਨੂੰ ਆਹ ਦਰਖਤ ਖੜ੍ਹੇ ਦੀਂਹਦੇ ਨੇ ਥੋੜ੍ਹੀ ਜਿਹੀ ਛੇ ਕਨਾਲਾਂ ਦੇ ਵਿੱਚੋਂ, ਤੇ ਬਾਕੀ ਦਾ ਰਕਬਾ ਉਹ ਪਰਲੇ ਪਾਸੇ ਚਲੇ ਜਾਂਦਾ, ਉੱਧਰ ਮੜੀਆਂ ਨੇ, ਮੜੀਆਂ ਦੇ ਬੈਕ ਸਾਈਡ ਤੇ। ਉਹ ਦੋ ਹਿੱਸਿਆਂ ਦੇ ਵਿੱਚੋਂ, ਬਸ ਦੋ ਹਿੱਸਿਆਂ ਦੇ ਵਿੱਚ ਸਾਡੇ ਤਾਏ ਦੇ ਮੁੰਡੇ ਦੇ ਨਾਲ ਨੰਬਰ ਸਾਂਝੇ ਸੀਗੇ, ਉਹਨਾਂ ਨੂੰ ਇਹਨਾਂ ਨੇ ਗੱਲਾਂ ਦੇ ਵਿੱਚ ਲੈ ਲਿਆ। ਤੇ ਹੁਣ ਤਾਏ ਦੇ ਮੁੰਡੇ ਕੋਲੇ ਜਿੱਥੇ ਜ਼ਮੀਨ ਆ, ਉੱਥੇ ਸਾਡੇ ਹੁਣ ਵੀ 3 ਕਿੱਲੇ ਹੋਰ ਜਗ੍ਹਾ ਵੀ ਹੈਗੇ ਨੇ। ਸੋ ਬਾਕੀ ਦੇ ਜਿਹੜੇ 5.5, 6 ਕਿੱਲੇ ਸੀਗੇ, ਉਰੇ ਸੀਗੇ। ਸੋ ਉਹਦੇ ਵਿੱਚੋਂ ਦੋ ਨੰਬਰਾਂ ਦੇ ਵਿੱਚ ਉਹਨਾਂ ਨੇ ਕੁਛ ਕੁਛ ਹਿੱਸੇਦਾਰੀ ਹੋ ਗਈ। ਇਹਨਾਂ ਨੇ ਉਹ ਤਾਏ ਦੇ ਮੁੰਡੇ ਨੂੰ ਆਪਣੇ ਹੱਥ ਤੇ ਕਰਕੇ, ਉਹ ਕਹਿੰਦਾ ਪਤਾ ਨਹੀਂ ਇਹਨਾਂ ਨਾਲ ਕੋਈ ਉਹਦੀ ਰਿਸ਼ਤੇਦਾਰੀ ਆ, ਪਤਾ ਨਹੀਂ ਹੈਗਾ ਵੀ ਕੀ ਰਿਸ਼ਤੇਦਾਰੀ ਹੈ ਕੀ ਨਹੀਂ। ਉਹ ਹਰਪਾਲ ਆੜ੍ਹਤੀ ਆ, ਰਾਜੇਵਾਲ ਦੇ ਮੁੰਡੇ ਦਾ ਸ਼ੈਲਰ ਪਾਰਟਨਰ ਇੱਥੇ ਦਾ, ਉਹ ਕਹਿੰਦਾ ਉਹਦੀ ਕੋਈ ਰਿਸ਼ਤੇ ਰੁਸ਼ਤੇਦਾਰੀ ਆ। ਉਹ ਬੰਦਿਆਂ ਨੇ ਇਹਨੂੰ ਕਹਿਤਾ ਵੀ ਇਹ ਸ਼ੈਲਰ ਦੇ ਨਾਲ ਲੱਗਦਾ ਜਿਹੜੀ ਜ਼ਮੀਨ ਆ ਉਹ ਮੈਨੂੰ ਦੇ ਦੇ। ਉਹ ਬੰਦਾ ਨਸ਼ਈ ਅਮਲੀ, ਉਹਨੇ ਦੇਤੀ ਜ਼ਮੀਨ ਇਹਨਾਂ ਨੂੰ, ਪੰਜ ਛੇ ਕਨਾਲਾਂ ਉਹ ਲਿਖਾਤੀ ਆ। ਤੇ ਇਹਨਾਂ ਨੇ ਉਹ ਜਿਹੜੀਆਂ ਛੇ ਕਨਾਲਾਂ ਨੇ ਉਹ ਤਾਂ ਇਹ ਕਬਜ਼ੇ 'ਚ ਲਈ ਓ ਫਿਰਦੇ ਨੇ। ਇਹਨਾਂ ਨੇ ਪੰਜ ਕਨਾਲਾਂ ਹੋਰ ਨਾਲ ਮੇਰੀਆਂ ਦੱਬ ਲਿਆ, ਕਿਉਂਕਿ 2-2.5 ਸਾਲ ਉਹ ਉਦੋਂ 2008 ਦੇ ਵਿੱਚ ਜ਼ਮੀਨ ਬੰਜਰ ਪਈ ਸੀਗੀ। 2008 ਦੇ ਵਿੱਚ ਜਦੋਂ ਜ਼ਮੀਨ ਬੰਜਰ ਪਈ ਸੀਗੀ, ਇਹਨਾਂ ਨੇ ਕੋਈ ਨਹੀਂ ਦੇਖਣ ਆਉਂਦਾ ਸੀ। ਮੇਰੀ ਮਾਂ ਤਾਂ ਡਰਦੀ ਸੀਗੀ, ਅਸੀਂ ਸ਼ਰੀਕਾ ਵੀ ਮਾੜਾ ਸੀ, ਪਰ ਸ਼ਰੀਕਿਆਂ ਨੇ ਇਹਨਾਂ ਨੂੰ ਜ਼ਮੀਨ ਕੀ ਦੇਤੀ, ਇਹਨਾਂ ਨੇ ਤਾਂ ਉਹ ਛੇ ਕਨਾਲਾਂ ਦੇ ਵੱਟੇ 6 ਕਿੱਲੇ ਇੱਥੇ ਪੂਰੇ ਦੱਬ ਲਏ।
ਭਈਆ ਦਾ ਰਾਜ ਹੋ ਗਿਆ। ਉੱਥੇ ਟੋਇਲਟਾਂ ਬਣੀਆਂ ਹੋਈਆਂ ਨੇ, ਮੇਰੇ ਕੋਲ ਪ੍ਰੂਫ ਆ, ਨੰਗੇ ਭਈਏ ਟੋਇਲਟਾਂ 'ਚ, ਟੋਇਲਟਾਂ ਬੰਦ ਨਹੀਂ, ਓਪਨ ਕੁੰਡਾ ਜਿਹੀ ਆ ਬਣਾ ਕੇ ਗੋਲ ਸਰਕਲ ਵਾਲੀ, ਉਹਦੇ ਵਿੱਚ ਬੈਠੇ ਨੇ ਭਈਏ ਆਪਣੀਆਂ ਬੋਤਲਾਂ ਲਈ ਹਰ ਵਕਤ ਨੰਗੇ। ਮੇਰੀ ਮਾਂ ਦਾ, ਭੈਣ ਦਾ ਆਉਣਾ ਵੀ ਇੱਥੇ ਔਖਾ ਦੁੱਭਰ ਹੋ ਗਿਆ, ਜ਼ਮੀਨਾਂ ਨੂੰ ਦੇਖਣ ਦਾ ਵੀ। ਅਸੀਂ ਨਹੀਂ ਆਏ ਹੈਗੇ, ਜਦੋਂ ਅਸੀਂ ਆਉਂਦੇ ਹਾਂ ਉੱਥੇ ਭਈਏ ਖੜ੍ਹ ਜਾਂਦੇ ਸੀਗੇ ਬਾਹਰ ਗੇਟ ਦੇ, ਉੱਥੋਂ ਨਿਕਲ ਕੇ ਬਾਹਰ ਉੱਥੇ ਗੁੰਡਾਗਰਦੀ ਬਦਮਾਸ਼ੀ ਕਰਦੇ ਸੀਗੇ ਸਾਰੇ। ਸਾਰੇ ਭਈਏ ਉੱਥੇ ਬਦਮਾਸ਼ੀ ਕਰਦੇ ਸੀਗੇ ਸਾਰੇ ਉੱਥੇ। ਕਿੰਨੀ ਵਾਰ ਉਹਨੂੰ ਮੈਂ ਕਿਹਾ, ਮੇਰੀ ਮਾਤਾ ਨੇ ਕਿਹਾ ਵੀ ਇੱਦਾਂ ਨਹੀਂ ਕਰੀਦਾ ਹੁੰਦਾ, ਤੁਸੀਂ ਪਰਦੇਸੀ ਬੰਦੇ ਹੋ, ਤੁਸੀਂ ਆਪਣਾ ਰੁਜ਼ਗਾਰ ਕਮਾਉਣ ਆਏ ਹੋ, ਤੁਸੀਂ ਆਪਣਾ ਰੁਜ਼ਗਾਰ ਕਮਾਓ, ਕਿਸੇ ਦੀ ਜ਼ਮੀਨ ਕਾਹਤੇ ਇੱਥੇ ਪ੍ਰਾਪਰਟੀ ਖਰਾਬ ਕਰਦੇ ਹੋ? ਸਾਡਾ ਲੰਘਣਾ ਵੜਨਾ ਤੁਸੀਂ ਦੁੱਭਰ ਕੀਤਾ ਹੋਇਆ। ਇੰਨੇ ਨੇ 20-20, 30-30 ਬੰਦੇ ਭਈਏ ਸਾਰਾ ਦਿਨ ਕੱਛਿਆਂ ਦੇ ਵਿੱਚ ਘੁੰਮਦੇ, ਬੋਤਲਾਂ ਚੱਕ ਕੇ ਉੱਧਰ ਨੂੰ ਬੋਤਲਾਂ, ਆਹ ਖੇਤ ਦੇ ਵਿੱਚ ਸਾਰੇ ਦੇ ਵਿੱਚ ਟੋਇਲਟ ਕਰਤੀ, ਗੰਦ, ਪਲਾਸਟਿਕ। ਇਹਨਾਂ ਦੇ ਕਰੋਨਾ ਦੇ ਟਾਈਮ ਤੇ ਇਹਨਾਂ ਦੇ ਡਾਕਟਰ ਆਉਂਦੇ ਰਹੇ ਨੇ, ਇੰਜੈਕਸ਼ਨ ਲੱਗਦੇ ਰਹੇ ਨੇ, ਜਿੰਨੇ ਵੀ ਭਈਏ ਦੇ ਸਾਰੇ ਇੰਜੈਕਸ਼ਨ ਉਹ ਉੱਥੇ ਪਏ ਹੁੰਦੇ ਸੀਗੇ ਸਾਰੇ। ਫਿਰ ਇੱਥੇ ਗਲੀਆਂ ਕੱਢੀਆਂ ਹੋਈਆਂ ਨੇ, ਬੜੇ ਬੜੇ ਮਘੋਰੇ ਸ਼ੈਲਰ ਦੇ, 3.75 ਕਿੱਲਿਆਂ ਦਾ ਪਾਣੀ ਆ ਜਿਹੜਾ ਇੱਧਰ ਜਾਂਦਾ ਸੀਗਾ, ਤੇ ਪਰਲੇ ਪਾਸੇ ਜਿੱਥੇ ਇਹਨਾਂ ਨੇ ਜ਼ਮੀਨ ਲਈ ਹੋਈ ਆ, ਉੱਥੇ ਗੇਟ ਕੱਢਿਆ ਹੋਇਆ ਸੀ ਉਹ ਜ਼ਮੀਨ ਦੇ ਵਿੱਚ ਇਹਨਾਂ ਦਾ। ਉਹ ਜ਼ਮੀਨ ਦੇ ਵਿੱਚ ਇਹਨਾਂ ਦਾ ਗੇਟ 25-30 ਸਾਲਾਂ ਤੋਂ ਹੀ ਆ, ਜ਼ਮੀਨ ਲੈਣ ਤੋਂ ਪਹਿਲਾਂ ਵੀ, 2008 ਦੀ ਜ਼ਮੀਨ ਲਈ ਆ, ਪਰ ਪਹਿਲਾਂ ਦਾ ਹੀ ਆ। ਉਹ ਗੇਟ ਵੀ ਇਹਨਾਂ ਨੇ ਪਹਿਲਾਂ ਹੀ ਕੱਢਿਆ ਹੋਇਆ, ਨਾਲੇ ਕਿ ਹਾਲਾਂਕਿ ਇੱਧਰ ਇਹਨਾਂ ਦੀ ਜ਼ਮੀਨ ਕੁਛ ਨਹੀਂ ਸੀਗੀ। ਇਹਨਾਂ ਨੇ ਆਹ ਪਹੀ ਦੀ ਗੰਦ ਬਣਾਤਾ ਪੂਰਾ, ਉੱਥੇ ਢੇਰਾਂ ਦੇ ਢੇਰ ਭਈਆਂ ਦੇ ਕੱਪੜੇ ਪੁਰਾਣੇ ਜਿੰਨੇ ਵੀ ਹੁੰਦੇ ਸੀਗੇ, ਉਹ ਸਾਰੇ ਉੱਥੇ ਦੱਬੇ ਹੋਏ ਹੁੰਦੇ ਸੀਗੇ। ਤੇ ਉਹ ਢੇਰ ਇੰਨੀ ਕਿੰਨੀ ਵਾਰ ਤਾਂ, ਕਿੰਨੀ ਕਿੰਨੀ ਵਾਰ ਤਾਂ ਉੱਥੋਂ ਸਾਲੇ ਸਾਫ਼ ਕਰਾਏ ਨੇ ਉਹ, ਜਿੰਨੇ ਵੀ ਉੱਥੇ ਢੇਰ ਹੁੰਦੇ ਸੀਗੇ ਸਾਰੇ। ਉਹ ਇੰਨਾ 20-20 ਹਜ਼ਾਰ ਰੁਪਏ ਨੂੰ ਕਿੱਲਾ ਜ਼ਮੀਨ ਦਾ ਦੇਣਾ, ਅੱਜ ਤੋਂ 7-8 ਸਾਲ ਪਹਿਲਾਂ ਵੀ ਕੀ ਹੁੰਦਾ ਸੀਗਾ ਰੇਟ, ਮੈਨੂੰ ਕੋਈ ਦੱਸ ਸਕਦਾ ਬੰਦਾ? 20-20 ਹਜ਼ਾਰ ਨੂੰ, ਉਹ ਵੀ ਅਗਲੇ ਨੇ ਇਹ ਕਹਿਣਾ ਵੀ ਤੁਹਾਡੇ ਤੇ ਅਹਿਸਾਨ ਕੀਤਾ ਯਾਰ ਜ਼ਮੀਨ ਲੈਣ ਨੂੰ। ਯਾਰ ਸ਼ੈਲਰ ਦੇ ਸਾਰੇ ਪਾਣੀ ਦੀ ਤਾਂ ਮਾਰ ਆ ਉਰੇ, ਸਾਰੇ ਪਾਸੇ ਜ਼ਮੀਨ ਬਦਨਾਮ ਆ, ਇਹਨੂੰ ਕੌਣ ਲੈਂਦਾ? ਨਾ ਉਹ ਕਦੇ ਟੋਇਆਂ ਦੀ ਸਫਾਈ ਉਹ ਕਰਨ ਦਿੱਤੀ ਕਿਸੇ ਨੇ, ਨਾ ਉਹ ਜ਼ਮੀਨ ਨੂੰ ਵਧੀਆ ਬਣਾਉਣ ਦਿੱਤਾ। ਜ਼ਮੀਨ ਦਾ ਕੋਈ ਵੀ ਮੈਨੂੰ ਆਲੇ ਦੁਆਲੇ ਜ਼ਮੀਨ ਦਿਖਾ ਦੇਵੇ, ਹਾਲਾਂਕਿ ਮੈਂ ਤੁਹਾਨੂੰ ਇੱਥੇ ਇੰਨੇ ਟੋਏ ਦਿਖਾ ਦੂੰਗਾ। ਸਾਨੂੰ ਸੁਣਨ ਨੂੰ ਮਿਲਦਾ ਵੀ ਇਹ ਟੋਏ ਨੇ, ਇਹਦਾ ਕੀ ਹੁੰਦਾ, ਟੋਏ ਨੂੰ ਕੀ ਆ ਯਾਰ? ਜ਼ਮੀਨ ਤਾਂ ਜ਼ਮੀਨ ਆ, ਧਰਤੀ ਮਾਂ ਤਾਂ ਧਰਤੀ ਹੋਈ ਆ, ਖਾਣ ਨੂੰ ਦਿੰਦੀ ਆ, ਉਪਜਾਊ ਆ। ਹੁਣ ਤੁਹਾਨੂੰ ਜ਼ਮੀਨ ਦਾ ਇੱਕ ਵਾਰ ਮੈਂ ਨਾ ਸਾਰਾ ਉੱਧਰ ਤੱਕ ਦਿਖਾ ਕੇ ਆਉਂਗਾ ਵੀ ਤੁਹਾਨੂੰ ਪਤਾ ਲੱਗੇ ਵੀਡੀਓ ਦੇ ਵਿੱਚ ਵੀ ਕੀ ਆ। ਆਹ ਇੱਥੇ ਘਰ ਪਾਇਆ ਵੀ ਇਹਨਾਂ ਨੇ ਜ਼ਮੀਨ ਦੱਬ ਲਈ, ਅਸੀਂ ਪਿੱਛੇ ਲੜਾਈ ਕੀਤੀ ਆ ਵੀ ਇੱਥੇ ਮਕਾਨ ਬਣਾ ਲਿਆ, ਇਹ ਜ਼ਮੀਨਾਂ ਨਹੀਂ ਛੱਡ ਕੇ ਹੁਣ ਜਾਂਦੇ ਹੈਗੇ ਪੱਕਾ। ਇਹਨਾਂ ਨੇ ਨਹੀਂ ਮੁੰਡਿਆਂ ਨੇ ਵੇਚਣੀਆਂ ਜ਼ਮੀਨਾਂ ਯਾਰ, ਉਹ ਨਹੀਂ ਦੇਣੀ ਰਾਜੇ ਵਾਲੇ ਕਿਸੇ ਨੇ ਜ਼ਮੀਨ। ਇੰਨਾ ਕਿਉਂ ਹੰਕਾਰਿਆ ਪਿਆ? ਜ਼ਮੀਨਾਂ ਨਾਲ ਰੱਜਿਆ ਨਹੀਂ, ਰੱਬ ਨੇ ਵੀ ਖੋਹ ਲੈਣੀਆਂ ਨੇ ਤੇਰੇ ਤੋਂ। ਉਹ ਤੇਰੇ ਪੋਤੇ ਦਾ ਪਤਾ ਨਾ ਤੈਨੂੰ, ਮੇਰੇ ਤੋਂ ਹੁਣ ਕਾਹਨੂੰ ਮੂੰਹ ਖੁਲਾਉਣਾ ਤੈਂ?
ਮੈਂ ਚਾਹੁੰਦਾ ਨਹੀਂ ਹੈਗਾ ਮੇਰੇ ਹਾਣ ਦਾ ਮੁੰਡਾ ਉਹ, ਮੈਂ ਉਹ ਗੁੱਸਾ ਬਸ ਇਹੀ ਆ ਵੀ ਉਹਨੇ ਆਪਣੇ ਪਿਓ ਨੂੰ ਨਹੀਂ ਕਿਹਾ ਹੈਗਾ ਬਈ ਯਾਰ ਤੂੰ ਕੀ ਕਰਦਾ ਬਾਪੂ, ਤੂੰ ਭੈਣ ਚੋ ਰੱਜਿਆ ਪੁੱਜਿਆ ਬੰਦਾ, ਸੇਠ ਬੰਦਾ, ਤੂੰ ਆਹ ਟੁੱਚੀਆਂ ਗੱਲਾਂ ਕਰੇਂਗਾ? 2-2 ਫੁੱਟ ਪਿੱਛੇ ਜਗ੍ਹਾ ਪਿੱਛੇ ਤੂੰ ਲੜਾਈਆਂ ਕਰਦਾ ਅਗਲਿਆਂ ਨਾਲ ਜਾ ਜਾ ਕੇ। ਮੇਰੀ ਪਹੀ 'ਚ 2 ਫੁੱਟ ਆ, ਮੈਂ ਇੱਥੇ ਜਿਹਦਾ ਹੁਣ ਟਰੈਕਟਰ ਵੀ ਕੱਢੂੰ, ਮੇਰੀ ਪਹੀ ਦੇ ਵਿੱਚ 2 ਫੁੱਟ ਜਗ੍ਹਾ, ਮੈਂ ਗੰਦ ਵੀ ਸਿੱਟੂੰ, ਮੈਂ ਗੇਟ ਕੱਢ ਕੇ ਭਈਏ ਵੀ ਬਾਹਰ ਕੱਢੂੰਗਾ ਸਾਰੇ। ਤੇ ਭਈਏ ਲਲਕਾਰਦੇ ਨੇ ਉੱਥੇ ਖੜ ਕੇ, ਥਾਪੀਆਂ ਮਾਰਦੇ ਨੇ ਵੀ ਇਕੱਠ ਕਰਕੇ ਘੇਰਦੇ ਨੇ। ਮੇਰੀ ਮਾਂ ਨੇ ਵੀ ਕੱਲੀ ਨੇ ਜ਼ਮੀਨ ਦੇ ਵਿੱਚ ਆਉਣਾ। ਸ਼ੈਲਰ ਦੇ ਮੂਹਰੇ ਨੰਗੇ ਹੋਏ ਭਈਏ ਅੱਜ ਸ਼ੈਲਰ ਦੇ ਮੂਹਰੇ ਖੜਦੇ ਨੇ। ਅੱਜ ਆਈਆ ਲਿਖਾਈਆ ਵੀ ਖਰਾਬ ਹੋ ਗਿਆ ਸਾਡੀਆਂ ਤਾਂ। ਭੈਣਾਂ ਦੀ ਜ਼ਿੰਮੇਵਾਰੀ, ਬਾਪ ਹੈ ਨਹੀਂ ਸਿਰ ਤੇ, ਉਹ ਵਿਧਵਾ ਮਾਂ ਸਾਰਾ ਸਾਰਾ ਦਿਨ ਥਾਣੇ ਤੇ ਕਚਹਿਰੀਆਂ ਦੇ ਵਿੱਚ ਉੱਥੇ ਧੱਕੇ ਖਾਂਦੀ ਫਿਰਦੀ ਸੀਗੀ। ਸ਼ਰਮ ਨਹੀਂ ਰਾਜਿਆਂ ਨੂੰ ਇਹ ਆਹ ਹਾਲ ਹੈ ਇਹਨਾਂ ਦਾ। ਫਿਰ ਤੁਸੀਂ ਕਹਿੰਦੇ ਹੋ ਵੀ ਇਹ ਲੋਕ ਗੁੰਡੇ ਬਣ ਗਏ। ਗੁੰਡੇ ਗੈਂਗਸਟਰ ਕਿਉਂ ਨਾ ਯਾਰ ਬਣਨ? ਆਹ ਜ਼ਮੀਨ ਜਿੱਥੇ ਪੈਪ ਪਾਇਆ ਹੋਇਆ, ਮੈਨੂੰ ਕਹਿ ਦੇਵੇ ਆ ਕੇ ਇੱਥੇ ਮਿਣਤੀ ਕਰਾਈ ਹੋਈ ਆ, ਵੀ ਤੂੰ ਮਿਣਤੀ ਕਰਾ ਕੇ ਦੱਸ ਦੇਵੇ ਵੀ ਇਹਦੀ ਆ ਇਹ। ਉੱਥੇ ਟੋਇਲਟਾਂ ਸੀਗੇ, ਮੇਰੇ ਕੋਲ ਵੀਡੀਓ ਨੇ, ਉਹ ਸਾਰੀਆਂ ਸਾਫ਼ ਕੀਤੀ ਆ। ਆਹ ਹਾਲ ਤਾਂ ਜ਼ਮੀਨ ਦਾ ਗੇਟ ਕੱਢਿਆ ਹੋਇਆ ਸੀਗਾ ਨਜਾਇਜ਼ ਇੰਨੇ ਸਾਲਾਂ ਦਾ। ਇਹ ਹੱਕ ਵਾਲੇ ਬਹੁਤ ਬੰਦੇ ਨੇ, ਹੱਕ ਇਹਨਾਂ ਨੂੰ ਇੰਨੇ ਹੱਕ ਸਰਕਾਰ ਤੋਂ ਜਿਵੇਂ ਮੰਗਣ ਜਾਂਦੇ ਨੇ, ਉਵੇਂ ਹੀ ਇਹਨਾਂ ਨੂੰ ਹੱਕਾਂ ਦਾ ਹੀ ਬਹੁਤ ਪਤਾ। ਮੈਂ ਤਾਂ ਇਹ ਦੇਖਿਆ ਵੀ ਰਾਜੇਵਾਲ ਤੇਰੇ ਕੋਲ ਤਾਂ ਨਾ ਬਾਪੂ ਦੁਨੀਆ ਭਰ ਦੇ ਸਵਾਲ ਨੇ, ਦੁਨੀਆ ਭਰ ਦੇ ਸਵਾਲ। ਮੇਰੇ ਦੋ ਤਿੰਨ ਗੱਲਾਂ ਦਾ ਜਵਾਬ ਤਾਂ ਦੇ ਜਾ ਫਿਰ। ਜਵਾਬ ਨਹੀਂ ਤੇਰੇ ਕੋਲ ਇੱਕ ਵੀ, ਤੇਰੇ ਕੋਲ ਜਵਾਬ ਕੁਛ ਨਹੀਂ ਹੈਗਾ, ਕੁਛ ਜਵਾਬ ਨਹੀਂ ਹੈਗਾ ਤੇਰੇ ਕੋਲ। ਇੱਕ ਨੇ ਭਈਆ ਜ਼ਮੀਨ, ਇਹ ਜ਼ਮੀਨ ਤਾਂ ਆਹ ਜ਼ਮੀਨ ਉਹ ਉੱਥੇ ਤੱਕ ਆਪਣੀ ਜਾਂਦੀ ਆ ਰੋਡ ਤੱਕ। ਇਹਨਾਂ ਨੇ ਜਿੱਦ ਦੇ ਮਾਰੇ ਉਹ ਬੰਦਿਆਂ ਤੋਂ ਪਰਲੇ ਪਾਸੇ ਜ਼ਮੀਨ ਲੈ ਕੇ ਵਿੱਚ ਵੜੇ ਇੱਥੇ। ਇੱਧਰ ਉਹ ਸ਼ੈਲਰ ਨੂੰ ਵਧਾ ਲਈਏ ਅਸੀਂ, ਬਸ ਅੱਗ ਲੱਗੀ ਹੈ ਵੀ ਉਹ ਰੋਡ ਨੂੰ ਲੱਗ ਜਵੇ। ਇੱਧਰ ਉਹ ਸ਼ੈਲਰ ਨੂੰ ਵਧਾ ਦਈਏ ਅਸੀਂ। ਖਾਣ ਨੂੰ ਇਹ ਪੈ ਗਏ, ਖਾਣ ਨੂੰ ਵੀ ਬੰਦਾ ਨਹੀਂ ਸਿਰ ਤੇ, ਬੰਦਾ ਨਹੀਂ ਸਿਰ ਤੇ। ਮੈਂ ਤਾਂ ਇਹ ਕਹਿਣਾ ਵੀ ਜੇ ਗੁਰਤੇਜ ਤੇਰੀ ਮੰਮੀ ਸੁਣਦੀ ਆ ਕਿ ਨਾ ਗੱਲ ਨੂੰ ਮੇਰੀ ਨੂੰ, ਉਹਨੂੰ ਇਹ ਕਹਿਣਾ ਚਾਹੀਦਾ ਵੀ ਉਹ ਵੀ ਤੀਵੀਂ ਮਾਨੀ ਆ, ਜਿੱਦਣ ਹਾਏ ਲੱਗ ਗਈ ਕਿ ਨਾ, ਕਿੰਨੀਆਂ ਪੀੜ੍ਹੀਆਂ ਕੁੱਲਾਂ ਦਾ ਨਾਸ਼ ਹੋ ਜਾਣਾ। ਉਹ ਭਗਤੀ ਕਰਨ ਵਾਲੀ ਸਾਡੀ ਮਾਂ ਏ, ਸਾਰਾ ਦਿਨ ਜਿਹੜਾ ਪਾਠ ਪੂਜਾ ਕਰਦੀ ਆ, ਉਹ ਕਹਿੰਦੀ ਆ ਵੀ ਰੱਬਾ ਇਨਸਾਫ ਦਵਾਈ ਤੂੰ ਮੈਨੂੰ। ਜੇ ਮੈਂ ਆਪਣੇ ਮੁੰਡੇ ਨੂੰ ਅੱਜ ਛੱਡਦਾ ਕਿ ਨਾ ਖੁੱਲੇ, ਉਹ ਵੀ ਤੈਨੂੰ ਪਾੜ ਦਿੰਦੇ ਤੇਜੀ, ਪਾੜ ਦਿੰਦੇ ਨਾਲੇ ਗੁਰਤੇਜ ਨੂੰ। ਅਸੀਂ ਬੰਨੇ ਹੋਏ ਆ ਅਸੂਲਾਂ ਦੇ, ਕਿਉਂਕਿ ਸਾਡੀ ਮਾਂ ਦੀ ਸਾਡੇ ਤੇ ਬਹੁਤ ਜ਼ਿੰਮੇਵਾਰੀ ਆ। ਉਹਨੇ ਪਾਲਿਆ, ਉਹਨੇ ਸਾਨੂੰ ਜੇਲ੍ਹਾਂ ਤੱਕ ਜਾਣ ਲਈ ਨਹੀਂ ਪਾਲਿਆ ਹੈਗਾ ਤੇਰੇ ਵਰਗੇ ਬੰਦਿਆਂ ਪਿੱਛੇ। ਤਾਂ ਆਹ ਜ਼ਮੀਨ ਦਾ ਅਸੀਂ ਸਬਰ ਕਰ ਲਿਆ ਪਈ ਦਾ, ਬੰਜਰ ਪਈ ਦਾ ਵੀ ਤਾਂ ਸਬਰ ਕਰ ਲਿਆ। ਮੇਰੀ ਹਿੱਕ ਤੇ ਪਤਾ ਜਦੋਂ ਸੱਪ ਲਿਟਦਾ ਕਹਿੰਦਾ ਵੀ ਤੂੰ ਮੇਰੀ ਜ਼ਮੀਨ ਬੰਜਰ ਖਾਈ ਆ, ਮੈਨੂੰ ਹੁੰਦਾ ਵੀ ਮੈਂ ਤੇਰੀ ਜ਼ਿੰਦਗੀ ਨੂੰ ਕਹਿੰਦਾ ਬੰਜਰ ਕਰਦਾ ਮੈਂ ਤੇਰੀ ਨੂੰ, ਤੈਨੂੰ ਤੇਰੇ ਡੇਲੇ ਪਾੜ ਕੇ ਤੈਨੂੰ ਦਿਖਾਵਾਂ ਮੈਂ ਵੀ ਕਿਸੇ ਦੀ ਲਾਈਫ ਨੂੰ ਕਿਵੇਂ ਖਰਾਬ ਕਰੀਦਾ। ਦਾਰੂ ਦੀਆਂ ਬੋਤਲਾਂ ਪੀ ਪੀ ਕੇ ਇੱਥੇ ਭਈਏ ਸਾਲੇ ਸੱਟ ਦਿੰਦੇ, ਉੱਥੇ ਖੜ ਕੇ ਫਿਰ ਇਹ ਧਮਕੀਆਂ ਦਿੰਦੇ ਨੇ ਵੀ ਕਿਹੜਾ ਆਉਂਦਾ। ਉੱਥੇ ਲਾਇਆ ਹੋਇਆ ਕੈਮਰਾ ਵੀ ਅਸੀਂ ਫਿਰ ਪ੍ਰੂਫ ਬਣਾਈਏ।
ਮੈਂ ਇਹ ਨਹੀਂ ਕਹਿੰਦਾ ਮੇਰਾ ਕੋਈ ਵੀ ਬੰਦਾ ਸਾਥ ਦਿਓ ਜਾਂ ਮੇਰੀ ਜ਼ਮੀਨ ਨੂੰ ਯਾਰ ਇਹ ਬੰਦਿਆਂ ਤੋਂ ਕਹਿੰਦਾ ਹਰਾਮੀਆਂ ਤੋਂ ਛਡਵਾ ਕੇ ਦੇ ਦਿਓ, ਕਿਸਾਨੀ ਲੀਡਰਾਂ ਤੋਂ। ਇਹ ਕਿਸਾਨੀ ਲੀਡਰ ਹਰਾਮੀ, ਰਹਿਮ ਕਰ ਥੋੜਾ ਜਿਹਾ। ਕਿਉਂ ਕਿਸੇ ਦੇ ਸਬਰ ਦਾ ਇਮਤਿਹਾਨ ਲੈਣਾ ਤੇਜੀਆ ਤੂੰ? ਮੈਂ ਇਸ ਕਰਕੇ ਵੀਡੀਓ ਬਣਾਈ ਆ ਇਹ, ਮੈਂ ਨਹੀਂ ਵੀ ਮੇਰਾ ਕੋਈ ਸਾਥ ਦਿਓ ਨਾ ਦਿਓ, ਮੈਂ ਕੋਈ ਵਿਊ ਲਈ ਨਹੀਂ ਪਾਈ ਹੈਗੀ। ਮੈਂ ਬਸ ਇੱਕ ਸੱਚਾਈ ਦੱਸਣ ਬਾਰੇ, ਦਿਖਾਉਣ ਬਾਰੇ ਪਾਈ ਆ ਵੀਡੀਓ ਵੀ ਆਹ ਚੀਜ਼ ਸਾਰੀ ਸੱਚਾਈ ਆ ਜੋ ਸਾਡੇ ਨਾਲ ਹੋਇਆ, ਬਸ ਦੇਖ ਲਓ। ਮੈਂ ਨਹੀਂ ਚਾਹੁੰਦਾ ਕੋਈ ਹੋਰ ਇਹੋ ਜਿਹੇ ਲੀਡਰਾਂ ਦੇ ਮਗਰ ਲੱਗ ਕੇ, ਕਿਸਾਨੀ ਲੀਡਰਾਂ ਦੇ ਮਗਰ ਲੱਗ ਕੇ ਅਸੀਂ ਆਪਣਾ ਨੁਕਸਾਨ ਕਰੀਏ, ਅਸੀਂ ਆਉਣ ਵਾਲੀ ਪੀੜ੍ਹੀ ਦਾ ਨੁਕਸਾਨ ਕਰੀਏ। ਇਹਨਾਂ ਦੇ ਮਗਰ ਲੱਗਣਾ ਸਾਨੂੰ ਵਿਊਆਂ ਦੀ ਲੋੜ ਨਹੀਂ ਹੈਗੀ, ਕਿਉਂਕਿ ਅਸੀਂ ਇਹ ਚੀਜ਼ਾਂ ਤੇ ਆਉਂਦੇ ਹੀ ਨਹੀਂ ਹੈਗੇ। ਮੈਂ ਤਾਂ ਆਪਣਾ ਚਿਹਰਾ ਵੀ ਦਿਖਾਉਣਾ ਨਹੀਂ ਚਾਹੁੰਦਾ ਹੈਗਾ, ਕਿਉਂਕਿ ਸ਼ਰਮ ਆਉਂਦੀ ਹੈ, ਸ਼ਰਮ ਵੀ ਮੈਂ ਦਾੜੀ ਵਾਲਾ ਬੰਦਾ ਹੋ ਕੇ ਵੀ ਪਤਾ ਬਹੁਤ ਮਜਬੂਰ ਆ। ਮੇਰੇ ਹੱਥ ਬੰਨੇ ਹੋਏ ਨੇ ਮੇਰੀ ਮਾਂ ਨੇ, ਹੱਥ ਬੰਨੇ ਹੋਏ ਨੇ ਮੇਰੀ ਮਾਂ ਨੇ ਮੇਰੀ ਨੇ। ਆ ਖਾਲ ਦੇ ਵਿੱਚ ਪੈਪ ਸਿੱਟਿਆ ਹੋਇਆ ਸੀਗਾ, ਮੇਰੇ ਕੋਲ ਪੁਰਾਣੀ ਵੀਡੀਓ ਕਹੋ ਤਾਂ ਮੈਂ ਉਹ ਵੀ ਦਿਖਾ ਦੂੰਗਾ ਕਿ ਉਹਦੇ ਨਾਲ ਪਤਾ ਨਰਕ ਬਣਾਇਆ ਹੋਇਆ ਸੀ ਉਹ ਯਾਰ ਜ਼ਮੀਨ ਦਾ। ਕੋਈ ਜੱਟ ਬੰਦਾ ਯਾਰ ਭਈਆ ਦੇ ਨਰਕ ਨੂੰ ਯਾਰ ਹੱਥ ਲਾ ਕੇ ਤੋਂ ਸਾਫ਼ ਕਰਦਾ ਖਾਲ ਦੇ ਵਿੱਚ ਜੀ, ਆਹ ਜਿਹੜਾ ਖਾਲ ਜਾਂਦਾ। ਤੂੰ ਤਾਂ ਬਖਸ਼ ਦੋ, ਘੱਟੋ ਘੱਟ ਜ਼ਮੀਨ ਠੇਕੇ ਤੇ ਚੜ ਜਾਵੇ ਉਹ ਸਾਡੀ। ਆਏ ਕਾਰਪੋਰੇਟ ਕਿਸਾਨੀ ਲੀਡਰਾਂ ਦੀ ਸੱਚਾਈ। ਇਹ ਸ਼ੈਲਰ ਮਾਲਕ, ਇਹ ਆੜਤੀਏ ਬਣੇ ਹੋਏ, ਇਹੀ ਕਿਸਾਨੀ ਲੀਡਰ ਬਣੇ ਹੋਏ। ਇਹਨਾਂ ਨੇ ਕਿਸਾਨੀ ਬਰਬਾਦ ਨਹੀਂ ਕੀਤੀ ਤਾਂ ਕਿਹਨੇ ਕੀਤੀ ਆ? ਭਗਵੰਤ ਮਾਨ ਵਰਗਾ ਤਾਂ 3 ਸਾਲ ਦਾ ਆਇਆ, ਇਹਨਾਂ ਨੇ ਕਦੋਂ ਦੀ ਕੀਤੀ ਹੋਈ ਆ? ਪਿਛਲੇ 1.25 ਸਾਲਾਂ ਦੀ ਸਾਰੇ ਲੀਡਰਾਂ ਨੇ ਕੀਤੀ ਹੋਈ ਆ। ਇਹ ਨੇ ਉਹ ਬੰਦੇ ਜਿਹੜੇ ਇੱਕਣ ਦੁਨੀਆ ਨੂੰ ਫੁੱਦੂ ਬਣਾਉਂਦੇ ਨੇ, ਇਹੋ ਜਿਹੇ ਇਹ ਕਰਦੇ ਨੇ ਇਹ ਆਪਣੇ ਹੀ ਕਿਸਾਨਾਂ ਦੇ ਨਾਲ। ਮੈਂ ਕਹਿੰਦਾ ਸੀਗਾ, ਹੁਣ ਮੈਂ ਕਿਹਨੂੰ ਦੱਸਾਂ? ਜੇ ਮੈਂ ਕਿਸਾਨੀ ਲੀਡਰ ਨੂੰ ਇਹਨੂੰ ਜਾ ਕੇ ਕਹੂੰਗਾ ਵੀ ਮੇਰੀ ਤਾਂ ਆਹ ਕੰਪਲੇਂਟ ਆ ਕਿਸਾਨੀ ਲੀਡਰ ਆ, ਤੂੰ ਹੱਲ ਕਰ। ਹੁਣ ਮੇਰੀ ਉਹ ਜ਼ਮੀਨ ਕਿਸਾਨੀ ਲੀਡਰ ਦਾ ਮੁੰਡਾ ਹੀ ਦੱਬਣ ਲੱਗਾ ਹੋਇਆ ਆਪਣੇ ਸ਼ੈਲਰ ਦੇ ਬਾਹਰਲੇ ਪਾਸੇ, ਤਾਂ ਹੁਣ ਕਿਹੜੇ ਕਿਸਾਨੀ ਲੀਡਰ ਨੂੰ ਜਾ ਕੇ ਕਹਾਂ ਮੈਂ? ਮੈਂ ਤਾਂ ਇਹ ਕਹਿਣਾ ਵੀ ਸਵਾਲਾਂ ਦੇ ਭਰੇ ਹੋਏ ਰਾਜੇਵਾਲ ਬਾਪੂ, ਮੇਰੇ ਕੁਛ ਸਵਾਲਾਂ ਦਾ ਬਸ ਨੇਮ ਚੱਕ ਕੇ, ਇੱਕ ਧਾਰਮਿਕ ਸਥਾਨ ਦੇ ਉੱਪਰ ਖੜ ਕੇ ਆਪਣੇ ਪੋਤੇ ਦਾ ਨੇਮ ਚੱਕ ਕੇ ਬਸ ਸੱਚ ਸੱਚ ਹਾਂ ਜਾਂ ਨਾ ਚ ਦੱਸ ਦੀਂ। ਤੈਨੂੰ ਲੰਬਾ ਚੌੜਾ ਵੀ ਨਹੀਂ ਮੈਂ ਕਹੂੰਗਾ ਟਾਈਮ ਦੇਣ ਨੂੰ। ਤੂੰ ਬਿਜ਼ੀ ਬਹੁਤ ਆ ਲੁੱਟਣ ਨੂੰ ਲੋਕਾਂ ਨੂੰ, ਕਿਸਾਨਾਂ ਨੂੰ ਲੁੱਟਣ ਨੂੰ ਪਲਾਨ ਬਣਾਉਣਾ। ਤੂੰ ਬੈਠਾ ਇੱਥੇ ਸ਼ੈਲਰ ਦੇ ਵਿੱਚ ਵਿਹਲਾ ਸਾਰਾ ਦਿਨ ਵੀ ਕਿਵੇਂ ਮੈਂ ਕਿਸਾਨਾਂ ਨੂੰ ਲੁੱਟਾਂ। ਕਿਹੜੀ ਤੂੰ ਜੌਬ ਕਰਦਾ? ਕਿਹੜੀ ਤੂੰ ਜੌਬ ਕਰਦਾ? ਬਸ ਆਹੀ ਆ, ਫੰਡਿੰਗਾਂ ਇਕੱਠੀਆਂ ਕਰ ਲੈਣੀਆਂ ਨੇ। ਫੰਡਿੰਗਾਂ ਇਕੱਠੀਆਂ ਕਰਕੇ ਬਸ ਆਹੀ ਕਿਸਾਨਾਂ ਤੋਂ ਪੈਸੇ ਲਾ ਲਾ ਕੇ 500-500 ਇਕੱਠਾ ਕਰਕੇ ਤੁਸੀਂ ਆਪਣੇ ਇਲੈਕਸ਼ਨ ਲੜ ਲਏ, ਤੁਸੀਂ ਆਪਣੇ ਉਹ ਜਲੂਸ ਕਢਾਤਾ ਤੁਸੀਂ ਪੰਜਾਬੀਅਤ ਦਾ। ਲੋਕ ਨਫ਼ਰਤ ਕਰਨ ਲੱਗ ਗਏ ਪੰਜਾਬੀ ਲੋਕਾਂ ਤੋਂ ਉਸ ਦਿਨ ਦੀ, ਜਿਸ ਦਿਨ ਤੇ ਧਰਨੇ ਲਾਉਣ ਲੱਗ ਗਏ। ਇਹ ਤੂੰ ਕੀਤਾ ਇਹ ਸ਼ੁਰੂ। ਨੀਤੀਆਂ ਚੇਂਜ ਕਰਨ ਦੀ ਆ ਲੋੜ ਨੇ ਕਿਸਾਨੀ ਦੀ ਆ, ਨਾ ਕਿ ਸਰਕਾਰਾਂ ਨੂੰ ਦੋਸ਼ ਦੇਣ ਦੀ ਆ। ਜਿਹੜੇ 2 ਸਾਲ ਹੋਏ ਨੇ, 70-70 ਸਾਲ ਦੇ ਤੁਸੀਂ ਲੁੱਟਦੇ ਹੋ। ਉਹ ਜਿਹੜਾ ਮੇਰੇ ਪਿੰਡ ਦਾ ਦਰਸ਼ੀ ਬਾਬਾ ਕਹਿੰਦਾ ਸੀ, ਕਹਿੰਦਾ ਗੁੜ ਚੋਰ, ਉਹ ਪਤਾ ਕਿ ਨਾ ਕਿਹਨੂੰ ਕਹਿੰਦਾ ਸੀਗਾ ਉਹ ਗੁੜ ਚੋਰ?
ਪੁੱਛ ਲੈ ਉਹਨੂੰ ਜਾ ਕੇ, ਉਹ ਤਾਂ ਸਿਆਣਾ ਬਜ਼ੁਰਗ ਆ ਤੇਰੀ ਉਮਰ ਦਾ, ਤੇਰੇ ਨਾਲੋਂ ਪੁਰਾਣੇ ਧਰਨੇ 'ਚ ਦੇਖਿਆ ਹੋਇਆ ਤੈਨੂੰ। ਮੈਂ ਆਪਣਾ ਸਿੱਧਾ ਜਿਹਾ ਦੱਸਤਾ, ਮੈਂ ਆਪਣੀ ਜ਼ਮੀਨ ਦਾ ਹੱਕ ਲੈਣਾ, ਜਿਵੇਂ ਤੂੰ ਸਰਕਾਰ ਤੋਂ ਮੰਗਦਾ, ਮੈਂ ਤੇਰੇ ਤੋਂ ਲੈਣਾ ਹੀ ਲੈਣਾ। ਕੁਛ ਕਰਨਾ ਪਵੇ, ਕੁਛ ਵੀ ਹੋਵੇ, ਜਿੰਨਾ ਮਰਜ਼ੀ ਸਬਰ ਕਰਨਾ ਪਵੇ, ਮੈਂ ਸਬਰ ਵੀ ਕਰਨ ਨੂੰ ਤਿਆਰ ਹਾਂ। ਅਸੀਂ ਤਾਂ ਪਾਠ ਪੂਜਾ ਕਰਨ ਵਾਲੇ ਬੰਦੇ ਹਾਂ, ਸਾਨੂੰ ਬਥੇਰਾ ਸਬਰ ਆ। ਟਾਈਮ ਤਾਂ ਤੇਰੇ ਕੋਲੇ ਨਹੀਂ, ਨਾ ਰੱਬ ਦਾ ਨਾਂ ਲੈਣ ਦਾ, ਨਾ ਉਮਰ ਦਾ। ਸਿਆਣਾ ਹੋ ਗਿਆ ਤੂੰ ਹੁਣ, ਛੱਡ ਦੇ ਸਾਰੀਆਂ ਗੱਲਾਂ ਨੂੰ, ਆਪਣੀਆਂ ਬਦਮਾਸ਼ੀਆਂ ਨੂੰ, ਆਪਣੀ ਗੁੰਡਾਗਰਦੀਆਂ ਨੂੰ। ਨਵੇਂ ਬਹੁਤ ਜੰਮੇ ਹੋਏ ਨੇ ਮਾਵਾਂ ਨੇ ਪੁੱਤ। ਇਹ ਤਾਂ ਫਿਰ ਪੋਤੇ ਨੂੰ ਮੈਦਾਨ 'ਚ ਛੱਡ ਕੇ ਦੇਖਣਾ ਪੈਣਾ ਤੈਨੂੰ ਬਈ ਅਸਲੀ ਖੂਨ ਜੰਮਿਆ ਕਿ ਨਹੀਂ ਕਿਤੇ ਨਹੀਂ। ਫਿਰ ਦੱਸੀਂ ਮੈਨੂੰ। 25-25 ਬੰਦੇ ਲੈ ਕੇ ਬਾਪ ਪੁੱਤ ਬਦਮਾਸ਼ੀ ਕਰਨ ਚਲੇ ਜਾਂਦੇ ਨੇ। ਉਹ ਯਾਰ ਕਿਹਦੇ ਤੇ? ਅਸੀਂ ਤਾਂ ਲੈ ਦੇ ਕੇ ਦੋ ਜਾਣੇ ਸੀਗੇ, ਤੀਜੀ ਮੇਰੀ ਮਾਂ ਭੱਜੀ ਭੱਜੀ ਅੱਜ ਹੀ ਉੱਥੇ ਆਈ। ਤੁਸੀਂ 25-30 ਬੰਦੇ ਨੇ ਸ਼ਰਮ ਨਹੀਂ ਕੀਤੀ ਹੈਗੀ ਉਸ ਸਮੇਂ। ਕਹਿ ਦੇ ਤੂੰ ਤੇਜੀਆ ਨੇਮ ਚੱਕ ਕੇ, ਕਹਿ ਦੇ ਉਹ ਬਾਬੇ ਦੀ ਜਗ੍ਹਾ ਸਾਹਮਣੇ ਦਰਗਾਹ, ਕਹਿ ਦੇ, ਖਾ ਲਾ ਤੂੰ ਸਹੁੰ ਦੀ, ਉੱਥੇ ਚੱਕ ਕੇ ਕਹਿ ਦੇ ਵੀ ਤੂੰ, ਮੈਂ ਨਹੀਂ ਤੁਹਾਨੂੰ ਘੇਰ ਕੇ ਉੱਥੇ। ਕੋਈ ਨਹੀਂ ਤੇਜੀਆ, ਕੋਈ ਨਹੀਂ। ਖੂਨ ਤਾਂ ਸਾਡਾ ਗਰਮ ਆ, ਪਰ ਸਾਨੂੰ ਕੰਟਰੋਲ ਕਰਨਾ ਆਉਂਦਾ, ਸਬਰ ਕਰਨਾ ਆਉਂਦਾ। ਪਰ ਤੇਰੇ ਮੁੰਡੇ 'ਚ ਦਮ ਨਹੀਂ ਹੈਗਾ, ਦਮ ਨਹੀਂ ਉਹ 'ਚ ਦਮ। ਮੈਂ ਤਾਂ ਕੱਲਾ ਸੀਗਾ, ਕੱਲੇ ਨੂੰ ਕਹਿ ਦਿੰਦਾ ਵੀ ਮੰਗੂਆ ਜਿੱਥੇ ਮਰਜ਼ੀ ਆ ਕੇ ਮੇਰੇ ਨਾਲ ਦੇਖ ਲਈਂ। ਜਦੋਂ ਵੀ ਆਏ ਆ ਤੁਸੀਂ ਪਤਾ ਭੀੜ ਇਕੱਠੀ ਕਰਕੇ ਹੀ ਆਏ ਹੋ। ਜਦੋਂ ਵੀ ਆਏ ਹੋ, ਪਹਿਲਾਂ ਤੂੰ ਉੱਥੇ ਗੁੰਡੇਗਰਦੀ ਲੈ ਕੇ 20-25 ਬੰਦੇ ਡਾਂਗਾਂ ਲੈ ਕੇ ਗਿਆ, ਗਿਆ ਕਿ ਨਹੀਂ ਗਿਆ? ਉਹ ਵੀ ਸਹੁੰ ਖਾ ਕੇ ਕਹਿ ਦੇ ਵੀ ਨਹੀਂ ਗਿਆ। ਉਦਣ ਮੇਰੀ ਮਾਂ ਤੇ ਮੈਂ ਤੌੜ ਤੇ ਬੈਠੇ ਸੀ, ਇੱਥੇ ਭਰਤ ਪਵਾਉਂਦੇ ਸੀਗੇ, ਭਰਤ ਵਾਲੇ ਲੱਗੇ ਹੋਏ ਸੀਗੇ, ਤੇ ਉੱਥੇ ਤੂੰ ਇੰਨੇ ਬੰਦੇ ਲੈ ਕੇ ਗਿਆ। ਪਤਾ ਤੂੰ ਜ਼ਿਆਦਾ ਨਾ, ਇੰਨੀ ਵੀ ਗੁੰਡਾਗਰਦੀ ਨਹੀਂ ਕਰਨੀ। ਫਿਰ ਤੂੰ ਉੱਥੇ ਉਹ ਸ਼ੈੱਡ ਪਾਉਣ ਲੱਗਿਆ ਜਿੱਦਣ ਤੂੰ, ਹੈਂ, ਉਹ 2022 ਦੇ ਐਂਡ ਦੇ ਵਿੱਚ ਨੂੰ, ਉਦੋਂ ਪਤਾ ਤੂੰ ਉਹ ਖੰਭੇ ਕੱਢ ਕੇ ਬਾਹਰ ਲਾਉਣ ਲੱਗਿਆ ਸੀਗਾ, ਆਫ ਡਿਊਟੀ ਜੇਈ ਚੱਕ ਲਿਆਂਦਾ ਤੂੰ। ਉਹ ਮੈਨੂੰ ਆ ਕੇ ਇੱਥੇ ਕਾਨੂੰਨ ਪੜ੍ਹਾਉਂਦਾ ਵੀ ਮੈਨੂੰ ਤੂੰ ਰੋਕ ਨਹੀਂ ਸਕਦਾ ਖੰਭੇ ਲਾਉਣ ਤੋਂ, ਅਸੀਂ ਤੇਰੀ ਜ਼ਮੀਨ ਦੇ ਵਿੱਚ ਲਾਵਾਂਗੇ, ਅਸੀਂ ਤੇਰੀ ਦੇ ਵਿੱਚ। ਮੈਂ ਪੁੱਛਣਾ ਚਾਹੁੰਦਾ ਤੇਜੀ ਅੰਕਲਾ, ਜੇ ਅੱਜ ਵੀ ਤੇਰੇ 'ਚ ਕੋਈ ਗੈਰਤ ਹੈ, ਤੇਰੇ 'ਚ ਕੋਈ ਜ਼ਮੀਰ ਹੈ ਕਿ ਨਾ, ਤਾਂ ਸਭ ਤੋਂ ਬੜਾ ਇਨਸਾਨ ਦਾ ਪਤਾ ਇੱਕੋ ਹੀ ਗੁਣ ਹੁੰਦਾ, ਰਹਿਮ ਕਰਨਾ। ਸਾਡੀ ਆ ਬਾਪ ਬਾਰਿਆ ਦੀ ਆ, ਉਹ ਵਿਧਵਾ ਮੇਰੀ ਮਾਂ ਦੀ ਆ, ਦੁਰਾ ਸੀਸਾ ਲੈ ਕੇ ਪਤਾ ਤੇਰੀ ਕੁੱਲਾਂ ਦਾ ਨਾਸ਼ ਹੋ ਜਾਣਾ। ਹੁੰਦਾ ਹੀ ਅੱਜ ਵੀ ਪਤਾ ਤੈਨੂੰ। ਮੈਂ ਬਸ ਮੂੰਹ ਨਹੀਂ ਖੋਲੂੰਗਾ ਹੁਣ, ਕਹਿਣਾ ਨਹੀਂ ਹੈਗਾ ਮੈਂ ਕਿਸੇ ਨੂੰ, ਮੈਂ ਆਪਣੀ ਜ਼ਬਾਨ ਨਹੀਂ ਗੰਦੀ ਕਰਨੀ ਤੇਰੇ ਪਾਪ ਗਿਣਾ ਕੇ ਤੈਨੂੰ। ਤੂੰ ਆਪ ਮੈਨੂੰ ਜਵਾਬ ਦੇ ਮੇਰੇ ਸਾਹਮਣੇ ਆ ਕੇ, ਕਿਤੇ ਵੀ ਤੂੰ ਕਹਿ, ਕਿਤੇ ਵੀ ਤੂੰ ਕਹਿ, ਸਾਹਮਣੇ ਆ ਕੇ ਪੰਚਾਇਤ 'ਚ ਚੱਲ ਜਾ, ਸਾਂਝੇ ਖਾਤੇ ਜਗ੍ਹਾ ਰੱਖ ਲਾ, ਉੱਥੇ ਆ ਕੇ ਸਭ ਦੇ ਸਾਹਮਣੇ ਕਹਿ ਦੇ ਵੀ ਮੇਰਾ ਕੀ ਕਸੂਰ ਆ, ਮੇਰੀ ਮਾਂ ਦਾ ਕੀ ਕਸੂਰ ਆ, ਕੀ ਕਸੂਰ ਆ ਯਾਰ ਸਾਡਾ, ਤੂੰ ਸਾਡੀ ਲਾਈਫ ਤੇ ਕਿੰਨਾ ਇੰਪੈਕਟ ਪਾਇਆ ਗਾ ਨਾ, ਤੂੰ ਸੋਚ ਸਕਦਾ?
ਕਿਸੇ ਦੇ ਘਰੇ ਨਾ ਵੜ, ਕਿਸੇ ਦੇ ਘਰੇ ਨਾ ਵੜ ਇੱਦਾਂ, ਕਿਸੇ ਦੀ ਜ਼ਮੀਨ ਦੇ ਵਿੱਚ ਧੱਕੇ ਨਾਲ ਨਾ ਵੜ। ਮੰਨਦੇ ਆ ਤੂੰ ਡੀਲਰ ਆ, ਮੰਨਦੇ ਆ ਤੂੰ ਕਿਸਾਨੀ ਲੀਡਰ ਦਾ ਪੁੱਤ ਆ, ਮੰਨਦੇ ਆ ਵੀ ਤੇਰੇ ਕੋਲ ਸ਼ੈਲਰ ਨੇ, ਤੇਰੇ ਕੋਲ ਗੱਡੀਆਂ ਨੇ ਵਧੀਆ, ਮੰਨਦੇ ਆ ਵੀ ਤੂੰ ਚਿੱਟਾ ਕੁੜਤਾ ਪਜਾਮਾ ਪਾਉਣਾ, ਪਰ ਹੈ ਤਾਂ ਉਹਦੇ ਥੱਲੇ ਸਭ ਪਾਸੇ ਇਨਸਾਨ ਹੀ ਆ ਤੂੰ। ਤੇ ਸਾਰੇ ਇਨਸਾਨ ਨੇ, ਝੱਗਾ ਬਦਲਣ ਨੂੰ ਟਾਈਮ ਨਹੀਂ ਲਾਉਂਦਾ ਹੈਗਾ ਰੱਬ, ਉਹ ਮਿੰਟਾਂ 'ਚ ਹੀ ਬਦਲ ਦਿੰਦਾ। ਤੇਰੇ ਪਾਇਆ ਹੋਇਆ ਲਾਹ ਕੇ ਵੀ ਉਹਨੇ ਕੀ ਪਤਾ ਸਾਡੇ ਪਾ ਦੇਣਾ। ਪਰ ਰਹਿਮ ਕਰਨਾ ਸਿੱਖ, ਆਪਣੀ ਔਲਾਦ ਨੂੰ ਸਿਖਾ। ਨਹੀਂ ਮਲੀਆ ਮੀਟ, ਪਰਮਾਤਮਾ ਨੇ ਕਰਨਾ ਹੀ ਆ, ਉਹ ਕੁੱਲਾਂ ਦਾ ਨਾਸ਼ ਹੀ ਹੋਣਾ ਇਹ ਜਿਆਦਾ ਜਿਹੜੇ ਐਕਣ ਸਤਾਉਂਦੇ ਨੇ ਕਿਸੇ ਨੂੰ। ਉਹ ਸਾਡੀ ਦੁਰਾ ਸੀ ਦਰਗਾਹ 'ਚ ਜਾਂਦੀ ਆ, ਜਾਂਦੀ ਆ। ਜਿਹੜੇ ਲੋਕ ਸਾਨੂੰ ਜਾਣਦੇ ਨੇ, ਉਹ ਜਾਣਦੇ ਨੇ ਵੀ ਹਾਂ, ਇਹਨਾਂ ਦੀ ਜਾਂਦੀ ਆ। ਮੇਰੀ ਮਾਂ ਨੂੰ ਸਾਰੇ ਪਿੰਡ ਦੇ ਵਿੱਚ ਲੋਕਾਂ ਨੂੰ ਪਤਾ ਵੀ ਉਹ ਪਾਠ ਪੂਜਾ ਕਰਦੀ ਆ, ਇੰਨੀ ਸਿਦਕ ਤੇ ਇੱਜ਼ਤ ਦੇ ਨਾਲ ਰਹੀ ਆ। 22 ਸਾਲ ਦੀ ਉਮਰ ਸੀਗੀ ਜਦੋਂ ਉਹ ਵਿਧਵਾ ਹੋ ਗਈ ਸੀਗੀ, 22 ਸਾਲ ਦੀ ਉਮਰ ਦੇ ਵਿੱਚ। ਤੇ ਤੈਨੂੰ ਪਤਾ ਸਾਰੀ ਜ਼ਿੰਦਗੀ ਦੀ ਉਹ ਪਾਠ ਪੂਜਾ ਕਰਦੀ ਹੋਈ ਆਈ ਆ। ਅੱਜ ਉਹ ਸ਼ਰੀਕਾ ਜਿਹੜਾ ਸਾਡਾ ਸੀਗਾ ਕਿੱਥੇ ਆ? ਕਿਸੇ ਨੂੰ ਕੋਈ ਵੀ ਬੰਦਾ ਜਾ ਕੇ ਦੇਖ ਲਓਗੇ ਨਾ, ਉਹਦਾ ਹਾਲ ਇਸ ਟਾਈਮ ਕੀ ਆ, ਉਹ ਨਰਕ ਭੋਗਦਾ ਜਿਉਂਦਾ ਜੀ ਨਰਕ। ਆਇਓ ਭੋਗੂਗਾ ਤੂੰ ਤੇਜੀ, ਆਇਓ, ਆਇਓ ਭਈ ਭੋਗੂਗਾ ਗੁਰਤੇਜ, ਕੋਈ ਨਾ, ਅੱਗੇ ਨਹੀਂ ਨਸਲ ਵਧਣੀ।